ਆਪ ਜੀ ਤਪ ਸਥਾਨ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਹਾਂਪੁਰਸ਼ਾਂ ਦੇ ਅਸਥਾਨ ਤੇ ਮਹਾਨ ਸਾਲਾਨਾ ਇਕੋਤਰੀ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਸਾਡੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸੁਖਰਾਜ ਸਿੰਘ ਜੀ ਪ੍ਰੀਤਮਪੁਰੇ ਵਾਲੇ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਜੀ। ਮਹਾਂਪੁਰਸ਼ਾਂ ਨੂੰ ਬੇਨਤੀ ਆ ਤੇ ਸਾਰੀਆਂ ਹੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਆ, ਅਜੇ ਵੀ ਜਿਹੜੀਆਂ ਸੰਗਤਾਂ ਗੁਰੂ ਦਰਬਾਰ ਤੋਂ ਬਾਹਰ ਹੈ, ਜਲਦੀ ਹੀ ਗੁਰੂ ਦਰਬਾਰ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨ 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 ਬਾਬਾ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਗੁਰਬਾਣੀ ਦਾ ਸ਼ਬਦ ਆਪਾਂ ਸਰਵਣ ਕਰ ਰਹੇ ਸੀ। ਸਿੱਖ ਦੀ ਉਡੀਕ ਹੀ ਇੰਨੀ ਆ ਵੀ ਇੱਕ ਛਿਨਕ ਤੇ ਦਰਸ ਦਿਖਾਏ ਜਾਣ। ਅਸਲ ਸਾਡੀ ਸੋਚ ਨਹੀਂ, ਨਾ ਸਾਡੀ ਇੱਛਾ ਹੀ ਹੈ ਦਰਸ਼ਨ ਕਰਨ ਦੀ। ਜਿਸ ਦਿਨ ਸਾਡੀ ਇੱਛਾ ਸਤਿਗੁਰ ਦੇ ਦਰਸ਼ਨਾਂ ਤੱਕ ਸੀਮਤ ਹੋ ਜੇ ਨਾ, ਫਿਰ ਅਸੀਂ ਸਤਿਗੁਰ ਵਾਲੇ ਰਸਤੇ ਨੂੰ ਚੱਲ ਪੈਣਾ। ਅਸੀਂ ਰਸਤੇ ਦੀ ਚੋਣ ਨਹੀਂ ਕੀਤੀ। ਸਾਡਾ ਕਹਿਣ ਨੂੰ ਹੀ ਜੀ ਕਰਦਾ ਸੀ ਸਤਿਗੁਰ ਦੇ ਆਂ, ਸਤਿਗੁਰ ਤੇਰੇ ਆ, ਪਰ ਨਹੀਂ, ਸਾਡਾ ਉੱਪਰੋਂ ਉੱਪਰ ਦਿਖਾਵਾ ਹੁੰਦਾ। ਪਰ ਜਿਹੜੇ ਸਤਿਗੁਰ ਦੇ ਹੋ ਜਾਂਦੇ, ਉਹ ਸਤਿਗੁਰ ਤੋਂ ਬਿਨਾਂ ਰਹਿ ਵੀ ਨਹੀਂ ਸਕਦੇ। ਸਤਿਗੁਰ ਦੇ ਦਰਸ਼ਨ ਤੋਂ ਬਿਨਾਂ ਉਹਨਾਂ ਦੀ ਮੌਤ ਹੋ ਜਾਂਦੀ ਆ। ਪਰ ਅਸੀਂ ਇਸ ਅਵਸਥਾ 'ਚ ਨਹੀਂ ਪਹੁੰਚੇ। ਪਹੁੰਚਣਾ ਪਤਾ ਕਦੋਂ ਆ? ਜਦੋਂ ਸਤਿਗੁਰ ਦੇ ਹੋ ਜਾਂਗੇ। 7 ਅਕਤੂਬਰ ਨੂੰ ਅੰਮ੍ਰਿਤ ਸੰਚਾਰ ਹੋ ਰਿਹਾ। ਜਿਹੜੇ ਪੁਰਾਣੇ ਗੁਰੂ ਵਾਲੇ ਨਹੀਂ ਬਣੇ, ਆਪੋ ਆਪਣੇ ਨਾਮ ਦਰਜ ਕਰਵਾ ਕੇ ਗੁਰੂ ਵਾਲੇ ਬਣੀਏ। ਤੇ ਜਦੋਂ ਅਸੀਂ ਸਤਿਗੁਰ ਦੇ ਹੋ ਜਾਂਗੇ, ਫਿਰ ਸਾਡੇ ਤੇ ਵੀ ਸਤਿਗੁਰਾਂ ਨੇ ਕਿਰਪਾ ਕਰ ਦੇਣੀ ਆ। ਸਤਿਗੁਰ ਦੇ ਕਿਰਪਾ ਕਰਨ 'ਚ ਦੇਰ ਨਹੀਂ, ਦੇਰੀ ਤਾਂ ਸਾਡੇ ਵੱਲੋਂ ਆ। ਅਸੀਂ ਸਤਿਗੁਰ ਵਾਲੇ ਪਾਸੇ ਜਾਣਾ ਹੀ ਨਹੀਂ ਚਾਹੁੰਦੇ। ਸਾਡਾ ਮਨ ਉਸ ਪਾਸੇ ਨਹੀਂ ਜਾਂਦਾ, ਸਾਡਾ ਮਨ ਸੰਸਾਰ 'ਚ ਜਾਂਦਾ ਹੈ, ਬਾਕੀ ਘਰ ਦੇ ਕੰਮਾਂ ਕਾਰਾਂ 'ਚ ਸਾਰਿਆਂ 'ਚ ਜਾਂਦਾ। ਸਾਡੀ ਚਿੰਤਾ ਇੰਨੀ ਵੱਧ ਗਈ, ਪਰ ਸਤਿਗੁਰ ਵਾਲੇ ਪਾਸੇ ਸਾਡਾ ਮਨ ਨਹੀਂ ਕਰਦਾ। ਤੇ ਜਦੋਂ ਸਾਡਾ ਸਤਿਗੁਰ ਵਾਲੇ ਪਾਸੇ ਮਨ ਆ ਗਿਆ ਨਾ, ਸਮਝ ਲੈਣਾ ਸੀ ਸੱਚਖੰਡ ਵਿੱਚ ਆ ਗਏ। ਸਾਡੇ ਤੇ ਸਤਿਗੁਰਾਂ ਦੀ ਪੂਰਨ ਕਿਰਪਾ ਹੋ ਗਈ। ਥੋੜੇ ਸਮੇਂ ਬਾਅਦ ਮਹਾਂਪੁਰਖ ਵੀ ਪਹੁੰਚਣ ਵਾਲੇ ਆ। ਆਓ।